ਬਾਪੂ ਬਾਹਲਾ ਮਿਸ ਕਰਦਾ, ਤੇਰੀ ਲੋੜ ਜਿੱਥੇ ਕੋਈ ਵੀ ਨਹੀਂ ਖੜਦਾ। ਮੈਂ ਤੈਨੂੰ ਬਾਪੂ ਬਾਹਲਾ ਮਿਸ ਕਰਦਾ, ਤੇਰੀ ਲੋੜ।
ਜਿਹੜਾ ਪ੍ਰੋਗਰਾਮ ਹੈ, ਸਾਡੇ ਪ੍ਰਿੰਸੀਪਲ ਸਰ ਸ਼੍ਰੀ ਰਾਜੇਸ਼ ਸਿੰਘ ਜੀ ਬਹੁਤ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ।
ਹਾਂਜੀ।
ਸਾਡੇ ਪ੍ਰਿੰਸੀਪਲ ਸਰ ਜਿਹੜੇ ਆ, ਬਹੁਤ ਹੀ ਚੰਗੀ ਨੇਚਰ ਦੇ ਆ।
ਹਾਂਜੀ।
ਈਵਨ ਮੈਂ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਪਰਮਿੰਦਰ ਸਿੰਘ ਰਾਜਾ ਟਾਂਡਾ ਉੜਮੜ ਹੁਸ਼ਿਆਰਪੁਰ ਤੋਂ। ਅੱਜ ਅਸੀਂ ਪਹੁੰਚੇ ਹਾਂ ਜੀ ਥਾਣਾ ਡੈਮ। ਤੁਸੀਂ ਪਹਿਲਾਂ ਲੋਕੇਸ਼ਨ ਚੈੱਕ ਕਰੋ, ਕਿੰਨੀ ਜ਼ਬਰਦਸਤ ਲੋਕੇਸ਼ਨ। ਔਰ ਇੱਥੇ ਦੇਖੋ ਕਿੱਦਾਂ ਬੋਟਿੰਗ ਦਾ ਤੁਸੀਂ ਆ ਕੇ ਨਜ਼ਾਰਾ ਲੈ ਸਕਦੇ ਆ। ਇੱਥੇ ਪ੍ਰੀ ਵੈਡਿੰਗਾਂ ਸ਼ੂਟਿੰਗ ਹੁੰਦੀਆਂ ਆ। ਉਸ ਤੋਂ ਬਾਅਦ ਇੱਥੇ ਬਹੁਤ ਸਾਰੀਆਂ ਮਤਲਬ ਕਿ ਐਕਟੀਵਿਟੀਆਂ ਹੁੰਦੀਆਂ। ਦੇਖੋ, ਕੁਦਰਤ ਦੀ ਗੋਦ ਵਿੱਚ ਵਸਿਆ ਹੋਇਆ ਇਹ ਥਾਣਾ ਡੈਮ। ਲੋਕੇਸ਼ਨ ਆ ਜੀ ਢੋਲਵਾਹਾ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਅੱਜ ਇੱਥੇ ਕੁਛ ਨਾ ਸਕੂਲ ਦੇ ਬੱਚੇ ਆਏ ਆ, ਇੱਕ ਕੀ ਕਹਿੰਦੇ ਨੇ, ਪਿਕਨਿਕ ਮਨਾਉਣ ਸਟੂਡੈਂਟ। ਤੇ ਅੱਜ ਅਸੀਂ ਉਹਨਾਂ ਸਟੂਡੈਂਟ ਨਾਲ ਗੱਲ ਕਰਾਂਗੇ ਤੇ ਉਹਨਾਂ ਨੂੰ ਪੁੱਛਦੇ ਆ, ਗੱਲਾਂ ਬਾਤਾਂ ਕਰਦੇ ਆ, ਕਿੱਦਾਂ ਲੱਗਾ ਉਹਨਾਂ ਨੂੰ ਇੱਥੇ ਆ ਕੇ। ਤੇ ਆਓ ਚੱਲਦੇ ਆ, ਪਹਿਲਾਂ ਟੀਚਰ ਸਾਹਿਬਾਨ ਨਾਲ ਗੱਲਬਾਤ ਕਰਦੇ ਆ ਜੀ। ਆਜੋ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਪਹਿਲਾਂ ਤਾਂ ਦੱਸੋ ਆਪਣਾ ਨਾਮ ਤੇ ਦੱਸੋ ਜੀ ਕਿਹੜੇ ਸਕੂਲ ਤੋਂ ਤੁਸੀਂ ਇੱਥੇ ਆਏ ਆ?
ਮੈਂ Arvind Gautam, lecturer commerce, Prime PM Shri Government Senior Secondary School Kamahi Devi ਤੋਂ ਆਇਆ ਤੇ ਮੇਰੇ ਨਾਲ ਜਿਹੜੇ ਹੈ ਲਗਭਗ 60 ਤੋਂ 70 ਬੱਚੇ ਜਿਹੜੇ ਹੈ ਤੇ ਨਾਲ 7-8 ਅਸੀਂ ਅਧਿਆਪਕ ਸਾਥੀ ਜਿਹੜੇ ਆ, ਇੱਥੇ ਪਹਿਲੇ ਐਕਸਚੇਂਜ ਪ੍ਰੋਗਰਾਮ ਦੇ ਅਧੀਨ PM Shri Government Senior Secondary School Manota ਵਿਖੇ ਆਏ ਸੀ ਤੇ ਉੱਥੇ ਅਸੀਂ ਬੱਚਿਆਂ ਦੀ ਇੰਟਰੈਕਸ਼ਨ ਵਗੈਰਾ ਵਗੈਰਾ ਜੋ ਵੀ ਹੈਗੀ ਹੈ, ਟੀਚਰਾਂ ਨਾਲ ਉਹਨਾਂ ਦੀ ਇੰਟਰੈਕਸ਼ਨ ਉਹਦੇ ਬਾਰੇ ਉਹਦੀ ਕੀਤੀ ਹੈ ਕਿ ਇੰਟਰੈਕਸ਼ਨ ਕਿਵੇਂ ਕਿਵੇਂ ਉਹਨਾਂ ਨੂੰ ਕੋਈ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਣ। ਤੇ ਉਸੀ ਪ੍ਰੋਗਰਾਮ ਦੇ ਅਧੀਨ ਨਾਲ ਦੀ ਨਾਲ ਅਸੀਂ ਜਿਹੜਾ ਥਾਣਾ ਡੈਮ ਦੇ ਉੱਤੇ ਅੱਜ ਆਏ ਆ ਤੇ ਬੱਚਿਆਂ ਨੂੰ ਇੱਥੇ ਦਿਖਾਇਆ ਜਾ ਰਿਹਾ ਕਿ ਕੀ ਕੀ ਫੈਸਿਲਿਟੀਜ਼ ਜਿਹੜੀਆਂ ਇੱਥੇ ਹੈਗੀਆਂ ਤੇ ਕੀ ਕੀ ਚੀਜ਼ਾਂ ਜਿਹੜੀਆਂ ਉਹ ਦੇਖੀਆਂ ਜਾ ਸਕਦੀਆਂ। ਜਿਸ ਤਰ੍ਹਾਂ ਜੰਗਲਾਤ ਵਿਭਾਗ ਦਾ ਇੱਥੇ ਹਟਸ ਵੀ ਹੈਗੀਆਂ ਤੇ ਉਹ ਵੀ ਦੇਖੀਆਂ ਜਾ ਸਕਦੀਆਂ ਤੇ ਬੋਟਿੰਗ ਦਾ ਵੀ ਖਾਸ ਕਰਕੇ ਇੱਥੇ ਪ੍ਰਬੰਧ ਹੈ।
ਆਮ ਤੌਰ ਤੇ ਪ੍ਰਾਈਵੇਟ ਸਕੂਲ ਅੱਜ ਕੱਲ ਕਈ ਤੁਹਾਨੂੰ ਪਤਾ ਆ ਐਕਟੀਵਿਟੀਆਂ ਜ਼ਿਆਦਾ ਦਿਖਾਲਦੇ ਆ, ਪਰ ਮੈਨੂੰ ਇਹ ਜ਼ਿਆਦਾ ਖੁਸ਼ੀ ਆ ਕਿ ਤੁਸੀਂ ਇੱਕ ਸਰਕਾਰੀ ਸਕੂਲ ਤੋਂ ਹੁੰਦੇ ਹੋਏ ਬੱਚਿਆਂ ਨੂੰ ਇੰਨੀ ਐਕਟੀਵਿਟੀ ਕਰਾ ਰਹੇ ਆ।
ਬਿਲਕੁਲ ਜੀ, ਇਹ ਕੁਝ ਸਰਕਾਰ ਦੀਆਂ ਉਪਲਬਧੀਆਂ ਵੀ ਹੈਗੀਆਂ। ਸਰਕਾਰ ਨੇ ਇੱਕ ਪਾਇਲਟ ਪ੍ਰੋਜੈਕਟ ਦੇ ਅਧੀਨ PM ਸ਼੍ਰੀ ਸਕੂਲ ਬਣਾਏ ਹੈ।
ਠੀਕ ਹੈ ਜੀ।
ਤੇ ਇਹਦੇ ਵਿੱਚ ਵਿਦਿਆਰਥੀਆਂ ਨੂੰ ਅਲੱਗ-ਅਲੱਗ ਜਗ੍ਹਾ ਦੇ ਟ੍ਰਿਪਸ ਜਿਹੜੇ ਹੈ ਉਹ ਕਰਵਾਏ ਜਾ ਰਹੇ ਤੇ ਨਾਲ ਦੀ ਨਾਲ ਜਿਹੜੇ ਹੈ ਵਧੀਆ ਸਕੂਲ ਹੈਗੇ ਆ, ਉਹਨਾਂ ਦੇ ਵਿਦਿਆਰਥੀਆਂ ਨਾਲ ਤੇ ਅਧਿਆਪਕਾਂ ਦੇ ਨਾਲ ਇੰਟਰੈਕਸ਼ਨ ਕਰਨ ਦਾ ਵੀ ਮੌਕਾ ਮਿਲ ਰਿਹਾ।
ਹਾਂਜੀ। ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਜ਼ਿਆਦਾਤਰ ਆਮ ਜਿਹੜੀ ਜਨਤਾ ਆ, ਉਹ ਪ੍ਰਾਈਵੇਟ ਸਕੂਲਾਂ ਵੱਲ ਸਿੱਧੀ ਹੋਈ ਹੋ ਆ ਕਿ ਅਸੀਂ ਪ੍ਰਾਈਵੇਟ ਸਕੂਲਾਂ 'ਚ ਆਪਣੇ ਬੱਚੇ ਪੜ੍ਹਾਉਣੇ ਆ, ਪਰ ਮੈਨੂੰ ਇਹ ਸਾਰਾ ਦੇਖ ਕੇ ਤੁਹਾਡਾ ਜਿੰਨੇ ਵੀ ਬੱਚਿਆਂ ਵੱਲ ਜਾਂ ਬਹੁਤ ਵਧੀਆ ਲੱਗਾ ਕਿ ਤੁਸੀਂ ਇੱਕ ਸਰਕਾਰੀ ਸਕੂਲ ਤੋਂ ਹੁੰਦੇ ਹੋਏ ਵੀ ਮਤਲਬ ਇੰਨਾ ਬੱਚਿਆਂ ਲਈ ਮਤਲਬ ਕਰਦੇ ਪਏ ਆ।
ਸਾਡਾ ਜਿਹੜਾ PM Shri Government Senior Secondary School Kamahi Devi ਹੈ, ਵੈਸੇ ਵੀ ਇਹ ਪੰਜਾਬ ਦੇ ਵਿੱਚ ਇੱਕ ਹੋਂਦ ਰੱਖਦਾ।
ਠੀਕ ਹੈ ਜੀ।
ਪਿਛਲੇ ਲਗਭਗ 10 ਤੋਂ 12 ਸਾਲ ਤੋਂ ਲਗਾਤਾਰ ਸਾਡੇ ਸਕੂਲ ਦੀਆਂ ਜਿਹੜੀਆਂ ਮੈਰਿਟਸ ਆ ਰਹੀਆਂ ਅਲੱਗ-ਅਲੱਗ ਮਤਲਬ ਕਲਾਸਿਸ ਦੇ ਵਿੱਚ, ਜਿਵੇਂ 8th ਦੇ ਵਿੱਚ, 10th ਦੇ ਵਿੱਚ ਜਾਂ 12th ਦੇ ਵਿੱਚ, ਅਲੱਗ-ਅਲੱਗ ਸਟਰੀਮਸ ਦੇ ਵਿੱਚ ਜਿਹੜੀਆਂ ਆ ਉਹ ਮੈਰਿਟਸ ਦੇ ਵਿੱਚ ਆ ਰਿਹਾ ਸਾਡਾ ਸਕੂਲ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਾਡੇ ਕੋਲ ਜਿਹੜੇ ਬੱਚੇ ਪੜ੍ਹਦੇ ਆ, ਸਾਡੇ ਟੀਚਰਾਂ ਦੇ ਵੀ ਪੜ੍ਹਦੇ ਆ।
ਅੱਛਾ ਜੀ।
ਇਹ ਜਿਹੜੇ ਉਸ ਇਲਾਕੇ ਦੇ ਵਿੱਚ ਜਿੰਨੇ ਵੀ ਲਗਭਗ 40 ਤੋਂ 42 ਪਿੰਡਾਂ ਦੇ ਬੱਚੇ ਸਾਡੇ ਕੋਲ ਜਿਹੜੇ ਆ ਉਹ ਆਉਂਦੇ ਆ।
ਠੀਕ ਹੈ ਜੀ।
ਤੇ ਜਿਹੜੇ ਉੱਥੇ ਪੰਚ, ਸਰਪੰਚ ਜਾਂ ਕੋਈ ਹੋਰ ਪੜ੍ਹੇ ਲਿਖੇ ਲੋਕੀ ਹੈਗੇ ਆ ਜਿਹੜੇ ਜੌਬਸ ਕਰਦੇ ਆ, ਉਹਨਾਂ ਦੇ ਬੱਚੇ ਵੀ ਉੱਥੇ ਪੜ੍ਹਦੇ ਆ ਸਾਡੇ ਕੋਲ।
ਹਾਂਜੀ। ਠੀਕ ਹੈ ਜੀ।
ਕਿਉਂਕਿ ਜਿਹੜਾ ਪੜ੍ਹਾਈ ਦਾ ਪੱਧਰ ਹੈ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਹੁਣ ਗਵਰਨਮੈਂਟ ਸਕੂਲਾਂ ਦਾ ਬਹੁਤ ਵਧੀਆ ਹੋ ਚੁੱਕਾ ਹੈ।
ਹਾਂਜੀ। ਬਹੁਤ ਵਧੀਆ ਹੋ ਚੁੱਕਾ ਜੀ।
ਤੇ ਥੋੜ੍ਹੀ ਜਿਹੀ ਲੋਕਾਂ ਦੇ ਵਿੱਚ ਹਜੇ ਵੀ ਅਵੇਅਰਨੈਸ ਪੂਰੀ ਨਹੀਂ ਹੈ, ਜਿਹਦੇ ਕਰਕੇ ਸਾਨੂੰ ਲੱਗਦਾ ਵੀ ਲੋਕੀ ਜਿਹੜੇ ਆ ਉਹ ਪ੍ਰਾਈਵੇਟ ਵਾਲੇ ਪਾਸੇ ਨੂੰ ਜਾ ਰਹੇ, ਜਦ ਕਿ ਅਸੀਂ ਇਹ ਦੇਖਦੇ ਆ ਵੀ ਸਾਡਾ ਸਕੂਲ ਜਿਹੜਾ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਹੈ।
ਹਾਂਜੀ। ਪ੍ਰਾਈਵੇਟ ਵਾਲੇ ਪਾਸੇ ਨੂੰ। ਆਪ ਜੀ ਜਿਹੜੇ ਵੀਡੀਓ ਦੇਖ ਰਹੇ ਆ ਵੀਰ ਭੈਣ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਸਰਕਾਰੀ ਸਕੂਲਾਂ ਲਈ?
ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਜਿੰਨੀਆਂ ਫੈਸਿਲਿਟੀਜ਼ ਜਿਹੜੀਆਂ ਉਹ ਵਿਦਿਆਰਥੀਆਂ ਨੂੰ ਦਿੱਤੀਆਂ ਜਾ ਰਹੀਆਂ, ਚਾਹੇ ਫ੍ਰੀ ਬੁੱਕਸ ਹੈਗੀਆਂ, ਫਿਰ ਜਿਹੜਾ ਕੋਈ ਦਾਖਲਾ ਫੀਸ ਨਹੀਂ ਲਈ ਜਾ ਰਹੀ, ਸਿਰਫ ਸਿਰਫ ਜਿਹੜੇ ਆ ਫੰਡਸ ਹੀ ਲਏ ਜਾ ਰਹੇ ਨੇ ਤੇ ਘੱਟ ਖਰਚੇ ਦੇ ਉੱਤੇ ਬਹੁਤ ਹੀ ਵਧੀਆ ਜਿਹੜਾ ਸਰਕਾਰ ਵੱਲੋਂ ਜਿਹੜਾ ਵਿਦਿਆਰਥੀਆਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ।
ਠੀਕ ਹੈ ਜੀ।
ਤੇ ਹੁਣ ਤਾਂ ਜਿਹੜਾ ਜਿੱਦਾਂ ਹੁਣ ਸਾਡਾ ਸਕੂਲ PM ਸ਼੍ਰੀ ਸਕੂਲ ਦੇ ਵਿੱਚ ਆ ਗਿਆ, ਤੇ ਇਹਦੇ ਵਿੱਚ ਤਾਂ ਵਿਦਿਆਰਥੀਆਂ ਨੂੰ ਜਿਹੜਾ ਅਲੱਗ-ਅਲੱਗ ਜਗ੍ਹਾ ਦੇ ਟ੍ਰਿਪਸ ਕਰਾਏ ਜਾ ਰਹੇ, ਐਕਸਚੇਂਜ ਪ੍ਰੋਗਰਾਮ ਹੋ ਰਹੇ, ਅਲੱਗ-ਅਲੱਗ ਸਕੂਲਾਂ ਦੇ ਵਿੱਚ ਘੁਮਾਇਆ ਜਾ ਰਿਹਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਸ ਤਰ੍ਹਾਂ ਹੁਣ ਸਾਡੇ ਪਰਸੋਂ ਵੀ ਬੱਚੇ ਜਿਹੜੇ ਆ ਕਰਤਾਰਪੁਰ ਕੋਰੀਡੋਰ ਦੇ ਵਿੱਚ ਜਾ ਕੇ ਆਏ ਨੇ ਤੇ ਉਹਨਾਂ ਨੇ ਬਿਲਕੁਲ ਨੀਅਰ ਬਾਈ ਤੋਂ ਜਿਹੜਾ ਹੈ ਪਾਕਿਸਤਾਨ ਬਾਰਡਰ ਨੂੰ ਦੇਖਿਆ, ਪਾਕਿਸਤਾਨ ਦੇ ਵਿੱਚ ਕਿਵੇਂ ਲੋਕੀ ਕੰਮ ਕਰ ਰਹੇ ਨੇ, ਸਾਡੇ ਇੱਧਰ ਕੀ ਹੋ ਰਿਹਾ, ਕੀ ਡਿਫਰੈਂਸਿਸ ਹੈਗੀ ਆ, ਉਹ ਸਾਰਾ ਕੁਝ ਜਿਹੜਾ ਹੈ ਬੱਚਿਆਂ ਨੂੰ ਸਿੱਖਣ ਦਾ ਮੌਕਾ ਮਿਲਦਾ। ਤੇ ਮੈਂ ਤੇ ਲੋਕਾਂ ਨੂੰ ਇਹੀ ਕਹੂੰਗਾ ਕਿ ਤੁਸੀਂ ਆਪਣੇ ਜਿਹੜੇ ਬੱਚੇ ਹੈ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪਾਓ ਤੇ ਵਧੀਆ ਐਜੂਕੇਸ਼ਨ ਤੇ ਵਧੀਆ ਫੈਸਿਲਿਟੀਜ਼ ਦਾ ਜਿਹੜਾ ਹੈ ਬੈਨੀਫਿਟ ਲੈ ਸਕਣ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
Thank you ਜੀ, thank you.
ਤੁਸੀਂ ਸਾਨੂੰ ਇਹ ਜਾਣਕਾਰੀ ਦਿੱਤੀ ਤੇ ਮੈਂ ਜਿਹੜੇ ਆਪ ਜੀ ਦੇ ਸਟੂਡੈਂਟ ਆ ਉਹਨਾਂ ਨਾਲ ਵੀ ਗੱਲ ਕਰਨਾ ਚਾਹੁੰਦਾ ਆ। ਇੱਥੇ ਕੀ ਕੀ ਐਕਟੀਵਿਟੀ ਤੁਸੀਂ ਅੱਜ ਕੀਤੀ ਆ?
ਅਸੀਂ ਸਭ ਤੋਂ ਪਹਿਲਾਂ ਮਨਹੋਤਾ ਸਕੂਲ ਗਏ, PM Shri Government Senior Secondary School Manhota.
ਠੀਕ ਹੈ ਜੀ।
ਉੱਥੇ ਸਾਨੂੰ ਉਹਨਾਂ ਦੀ ਲਾਇਬ੍ਰੇਰੀ ਵਗੈਰਾ ਸਭ ਕੁਝ ਦਿਖਾਇਆ ਗਿਆ ਤੇ ਉੱਥੋਂ ਵੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਏ। ਤੇ ਫਿਰ ਅਸੀਂ ਹੁਣ ਇੱਥੇ ਥਾਨਾ ਡੈਮ ਵੇਖਣ ਆਏ ਹਾਂ, ਇੱਥੋਂ ਵੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਤੇ ਇੱਥੇ ਆਪਾਂ ਮਤਲਬ ਜਿਹੜਾ ਦੇਖਿਆ ਨੇਚਰ, ਜਿਹੜਾ ਨੇਚਰ ਦੇ ਵਿੱਚ ਰਹਿ ਕੇ ਤੁਹਾਨੂੰ ਨੇੜਿਓਂ ਦੇਖਿਆ, ਇਹਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਫੀਲ ਹੋ ਰਿਹਾ ਨੇਚਰ ਦੇ ਵਿੱਚ?
ਬਹੁਤ ਵਧੀਆ, ਮਤਲਬ ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ ਹੈ।
ਠੀਕ ਆ ਜੀ। ਜਿਹੜੀਆਂ ਸੋਸ਼ਲ ਐਕਟੀਵਿਟੀਆਂ ਜਾਂ ਮਤਲਬ ਇੱਥੇ ਆ ਬੋਟ ਵਗੈਰਾ ਤੁਸੀਂ ਇਹ ਦੇਖੀਆਂ, ਮਤਲਬ ਚੰਗਾ ਲੱਗਾ?
ਹਾਂਜੀ।
ਤੇ ਜਿੰਨੇ ਵੀ ਤੁਹਾਡੇ ਨਾਲ ਦੇ, ਜਿੱਦਾਂ ਕਹਿੰਦੇ ਹੁੰਦੇ ਨਾ, ਸਟੂਡੈਂਟ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਇੱਥੇ ਬਾਰੇ?
ਕਿ ਉਹ ਵੀ ਇੱਥੇ ਆਉਣ, ਇੱਕ ਵਾਰੀ ਵੇਖਣ ਤੇ ਕੁਦਰਤ ਦੇ ਨਜ਼ਾਰਿਆਂ ਨੂੰ ਮਾਣਨ।
ਹਾਂ ਹਾਂ ਨਜ਼ਾਰਿਆਂ ਨੂੰ ਮਾਣਨ।
ਹਾਂਜੀ।
ਆਪ ਜੀ ਕਿੰਨਵੀਂ ਕਲਾਸ ਵਿੱਚ ਪੜ੍ਹਦੇ ਹੋ?
ਮੈਂ ਪਲੱਸ 1 ਆਰਟਸ ਦੀ ਸਟੂਡੈਂਟ।
ਨਮਸਤੇ, ਮੈਂ Shama, PM Shri Government Senior Secondary Smart School Kamahi Devi ਦੀ ਵਿਦਿਆਰਥੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਗਾਣਾ ਗਾਉਣ ਜਾ ਰਹੀ ਹਾਂ, ਜਿਸ ਦਾ ਨਾਮ ਹੈ ਮੈਂ ਲਵ you ਬਾਪੂ। ਕਿੰਨੇ ਦਿਨ ਕਿੰਨੇ ਸਾਲ ਗਏ ਨੇ ਹੋ, ਕੱਲਾ ਬੈਠ ਕਰ ਯਾਦ ਲੈਨੇ ਰੋ। ਕਿੰਨੇ ਦਿਨ ਕਿੰਨੇ ਸਾਲ ਗਏ ਨੇ ਹੋ, ਕੱਲਾ ਬੈਠ ਕਰ ਯਾਦ ਲੈਨੇ ਰੋ। ਇੱਕ ਗੱਲ ਆਖਾਂ ਜੇ ਤੂੰ ਸੁਣ ਲੈ, ਇੱਕ ਗੱਲ ਆਖਾਂ ਜੇ ਤੂੰ ਸੁਣ ਲੈ, ਤੇਰੇ ਬਿਨਾਂ ਤੇਰੇ ਪੁੱਤ ਦਾ ਨੀ ਸਰਦਾ। ਮੈਂ ਤੈਨੂੰ ਬਾਪੂ ਬਾਹਲਾ ਮਿਸ ਕਰਦਾ, ਤੇਰੀ ਲੋੜ ਜਿੱਥੇ ਕੋਈ ਵੀ ਨਹੀਂ ਖੜਦਾ। ਮੈਂ ਤੈਨੂੰ ਬਾਪੂ ਬਾਹਲਾ ਮਿਸ ਕਰਦਾ, ਤੇਰੀ ਲੋੜ ਜਿੱਥੇ ਕੋਈ ਵੀ ਨਹੀਂ ਖੜਦਾ। Thank you.
ਤੇ ਸਰ, ਇਹ ਜਿਹੜਾ ਪ੍ਰੋਗਰਾਮ ਆ ਬੱਚਿਆਂ ਦੇ ਟੂਰ ਦਾ, ਇਹ ਕਿਸ ਤਰ੍ਹਾਂ ਉਲੀਕਿਆ ਗਿਆ?
ਇਹ ਜਿਹੜਾ ਪ੍ਰੋਗਰਾਮ ਹੈ, ਸਾਡੇ ਪ੍ਰਿੰਸੀਪਲ ਸਰ ਸ਼੍ਰੀ ਰਾਜੇਸ਼ ਸਿੰਘ ਜੀ ਬਹੁਤ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ।
ਹਾਂਜੀ।
ਸਾਡੇ ਪ੍ਰਿੰਸੀਪਲ ਸਰ ਜਿਹੜੇ ਆ, ਬਹੁਤ ਹੀ ਚੰਗੀ ਨੇਚਰ ਦੇ ਆ।
ਹਾਂਜੀ।
ਹੁਣ ਈਵਨ ਮੈਂ ਗੱਲ ਕਰ ਰਿਹਾ ਸੀ ਪਹਿਲੇ ਵੀ ਤੁਹਾਡੇ ਨਾਲ ਕਿ ਸਾਡੇ ਕੋਲ ਜਿਹੜੇ ਹੈ ਪਿੰਡਾਂ ਦੇ ਨੁਮਾਇੰਦੇ ਵੀ ਕਰਦੇ ਆ, ਬੱਚੇ ਉਹਨਾਂ ਦੇ ਵੀ ਪੜ੍ਹਦੇ ਆ।
ਹਾਂਜੀ। ਹਾਂਜੀ।
ਤੁਸੀਂ ਇਸ ਗੱਲ ਤੋਂ ਹੈਰਾਨ ਹੋਵੋਗੇ, ਸਾਡੇ ਜਿਹੜੇ ਪ੍ਰਿੰਸੀਪਲ ਸਰ ਆ, ਉਹਨਾਂ ਦੇ ਦੋ ਬੱਚੇ, ਦੋਨੋਂ ਬੱਚੇ ਸਾਡੇ ਸਕੂਲ ਪੜ੍ਹੇ, ਸਾਡੇ ਸਕੂਲ ਦੇ ਵਿੱਚ ਪੜ੍ਹੇ।
ਮਤਲਬ ਸਕੂਲ ਦੇ ਵਿੱਚ
ਇਹ ਸਾਡੇ ਨਾਲ ਅਧਿਆਪਕ ਹੈਗੇ ਆ ਸ਼੍ਰੀ ਕੁਲਦੀਪ ਸਿੰਘ ਜੀ, ਸਰਤਾ ਮੈਡਮ, ਇਹਨਾਂ ਦਾ ਬੇਟਾ ਵੀ ਸਾਡੇ ਕੋਲ ਹੀ ਪੜ੍ਹਦਾ, ਹੁਣ ਵੀ ਪਲੱਸ 1 ਦੇ ਵਿੱਚ ਆ ਉਹ 6ਵੀਂ ਤੋਂ ਹੀ।
ਹਾਂਜੀ। ਅੱਛਾ ਜੀ।
ਮਤਲਬ ਇਹ ਨਹੀਂ ਕਿ ਸਾਡੇ ਸਕੂਲ ਦੇ ਜਿੰਨੇ ਟੀਚਰ ਹੈਗੇ ਆ, ਉਹ ਆਪਣੇ ਬੱਚਿਆਂ ਨੂੰ ਆਪਣੇ ਹੀ ਸਕੂਲ ਦੇ ਵਿੱਚ ਪੜ੍ਹਾਉਣਾ ਚਾਹੁੰਦੇ।
ਹੂੰ ਹੂੰ
ਉਹਦਾ ਕਾਰਨ ਇਹ ਹੈ ਕਿ ਸਾਡੇ ਜਿਹੜਾ ਪੜ੍ਹਾਈ ਦਾ ਪੱਧਰ ਹੈ, ਉਹ ਕਾਫੀ ਜ਼ਿਆਦਾ ਉੱਚਾ ਹੈ।
ਆਮ ਤੌਰ ਤੇ ਹਾਂਜੀ,
ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡੇ ਕੋਲ ਜਿਹੜੀਆਂ 10-12 ਸਾਲ ਤੋਂ ਮੈਰਿਟਸ ਆ ਰਹੀਆਂ, ਉਹਦਾ ਕਾਰਨ ਇਹ ਹੀ ਹੈ ਕਿ ਅਧਿਆਪਕ ਮਿਹਨਤੀ ਹੈ ਤੇ ਬਹੁਤ ਚੰਗੇ ਤਰੀਕੇ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਜਿਹੜਾ ਪ੍ਰਿੰਸੀਪਲ ਸਰ ਦੀ ਰਹਿਨੁਮਾਈ ਹੇਠ ਬਹੁਤ ਵਧੀਆ ਢੰਗ ਨਾਲ ਕੰਮ ਕਰ ਰਹੇ ਨੇ।
ਹਾਂਜੀ, ਠੀਕ ਹੈ ਜੀ। ਚਲੋ, ਬਹੁਤ ਵਧੀਆ ਜੀ। ਤੇ ਆਪ ਸਭ ਨਾਲ ਮੈਂ ਗੱਲ ਕਰਕੇ ਮੈਨੂੰ ਅੱਜ ਨਾ ਹੈਰਾਨੀ ਹੋ ਰਹੀ ਆ ਕਿ ਮੈਂ ਜਿੱਦਾਂ ਆਮ ਤੌਰ ਤੇ ਜਿੱਦਾਂ ਫੀਲਿੰਗ ਹੁੰਦੀ ਸੀ ਨਾ ਪ੍ਰਾਈਵੇਟ ਸਕੂਲ ਦੇ ਟੀਚਰਾਂ ਵਾਲੀ, ਮੈਨੂੰ ਤਾਂ ਉਹ ਇਸ ਤਰ੍ਹਾਂ ਆ ਰਿਹਾ ਕਿ ਮਤਲਬ ਹੈਗੇ ਸਰਕਾਰੀ ਆ, ਪਰ ਤੁਸੀਂ ਪ੍ਰਾਈਵੇਟ ਟੀਚਰ ਤੋਂ ਵੀ ਵੱਧ ਕੇ ਆਪਣੇ ਬੱਚਿਆਂ ਬਾਰੇ, ਉਹਨਾਂ ਦੇ ਸੋਹਣੇ ਭਵਿੱਖ ਬਾਰੇ ਸੋਚਦੇ ਪਏ ਆ। ਸੋ ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਇਹੀ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ। ਇੱਕ ਜਾਣਕਾਰੀ ਆ ਕਿ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ, ਜਿੱਦਾਂ ਤੁਸੀਂ ਜ਼ਿਆਦਾਤਰ ਉਧਰ ਕਰੇਜ ਹੋਇਆ ਪਿਆ ਹੈ, ਸਰਕਾਰੀ ਸਕੂਲਾਂ ਵੱਲ ਰੁਝਾਨ ਦੇਣਾ ਚਾਹੀਦਾ। ਕਾਫੀ ਸੁੱਖ ਸਹੂਲਤਾਂ ਵੀ ਇੱਥੇ ਹੈਗੀਆਂ ਆ, ਫ੍ਰੀ ਕਿਤਾਬਾਂ ਤੇ ਹੋਰ ਵੀ ਜਿਹੜਾ ਬੱਚਿਆਂ ਨੂੰ ਕਾਫੀ ਸਹੂਲਤਾਂ ਇੱਥੇ ਹੈਗੀਆਂ ਆ।
ਦੇਖੋ, ਮੈਂ ਤੁਹਾਡੇ ਚੈਨਲ ਦੇ ਰਸਤੇ ਇੱਕ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਜਿੰਨੇ ਵੀ ਲੋਕ ਨੇ ਜਿਨ੍ਹਾਂ ਦੇ ਬੱਚੇ ਪੜ੍ਹਨ ਵਾਲੇ ਨੇ ਪਲੱਸ 2 ਤੱਕ, ਉਹ ਸਾਰੇ ਹੀ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਣ ਤੇ ਫਿਰ ਦੇਖ ਲੈਣ। ਨਹੀਂ ਤਾਂ ਸਾਡਾ ਸਕੂਲ ਦੇ ਵਿੱਚ kamahi devi ਨਾਂ ਆ ਪੂਰੇ ਪੰਜਾਬ ਦੇ ਵਿੱਚ, ਤੁਸੀਂ ਸੁਣ ਸਕਦੇ ਹੋ ਵੀ ਉਹਨਾਂ ਦੀਆਂ ਕਿੰਨੀਆਂ ਮੈਰਿਟਸ ਆਈਆਂ। ਹੁਣ ਤੱਕ ਪਿਛਲੇ 7 ਸਾਲਾਂ ਤੋਂ 45 ਮੈਰਿਟਸ ਆ ਚੁੱਕੀਆਂ ਨੇ।
ਜੀ ਜੀ
ਠੀਕ ਹੈ ਜੀ। ਜਿਹੜੇ ਸਾਡੇ ਪ੍ਰਿੰਸੀਪਲ ਸ਼੍ਰੀ ਰਜੇਸ਼ ਸਿੰਘ ਜੀ ਨੇ, ਉਹ ਡਾਇਨਾਮਿਕ ਪਰਸਨੈਲਿਟੀ ਨੇ। ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਕੰਮ ਕਰਨ ਦਾ ਸਾਰੇ ਟੀਚਰਾਂ ਨੂੰ ਬਹੁਤ ਹੀ ਆਨੰਦ ਆਉਂਦਾ ਹੈ।
ਠੀਕ ਹੈ ਜੀ।
ਤੇ ਮੈਂ ਇੱਕ ਵਾਰੀ ਫੇਰ ਤੁਹਾਡੇ ਚੈਨਲ ਦੇ ਰਸਤੇ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਪੰਜਾਬ ਦੇ ਲੋਕ ਨੇ, ਉਹ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਉਣ ਤੇ ਜਿੰਨੀਆਂ ਵੀ ਫੈਸਿਲਿਟੀ ਗਵਰਨਮੈਂਟ ਜਿਹੜੀ ਹੈ ਉਹ ਦੇ ਰਹੀ ਹੈ ਬੱਚਿਆਂ ਵਾਸਤੇ, ਉਹਨੂੰ ਅਵੇਲ ਕਰਨ ਜੀ। Thank you.
ਬਹੁਤ ਬਹੁਤ ਧੰਨਵਾਦ ਜੀ ਸਰ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਜੀ। ਤੁਹਾਡੇ ਤੋਂ ਇਜਾਜ਼ਤ ਲੈਂਦਾ ਹੋਇਆ ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ, ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ ਜੀ। ਸਤਿ ਸ਼੍ਰੀ ਅਕਾਲ ਜੀ।